ਜਿਸ ਵੇਲੇ ਗੋਇੰਦਵਾਲ ਸਾਹਿਬ ਤੋਂ ਗੁਰਬਾਣੀ ਦੀਆਂ ਪੋਥੀਆਂ ਪਾਲਕੀ ਵਿੱਚ ਸਜਾ ਕੇ ਅਰਦਾਸਾਂ ਕਰਕੇ ਚੱਲੇ ਨੇ ਤੇ ਪੰਚਮ ਪਾਤਸ਼ਾਹ ਪੈਦਲ ਚੱਲ ਰਹੇ ਨੇ ਨਾਲ ਸਾਧ ਸੰਗਤ ਜੀ। ਸ਼ਬਦ ਕੀਰਤਨ ਹੋ ਰਿਹਾ ਤੇ ਖਡੂਰ ਸਾਹਿਬ ਪਹੁੰਚੇ, ਇੱਥੇ ਰੁਕੇ। ਇੱਥੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਸਾਹਿਬਜ਼ਾਦੇ ਭਾਈ ਦਾਤੂ ਤੇ ਭਾਈ ਦਾਸੂ। ਉਹ ਭਾਈ ਦਾਤੂ ਹੱਥ ਜੋੜ ਕੇ ਕਹਿੰਦਾ, ਮੈਂ ਜਿਸ ਵੇਲੇ ਦੀ ਲੱਤ ਮਾਰੀ ਹੈ ਨਾ ਗੁਰੂ ਅਮਰਦਾਸ ਮਹਾਰਾਜ ਜੀ ਨੇ, ਤੇ ਮੇਰੀ ਲੱਤ 'ਚ ਪੀੜਾ ਇਉਂ ਹੈ ਜਿਵੇਂ ਵੇਲਣੇ ਵਿੱਚ ਕੋਈ ਚੀਜ਼ ਦਿੱਤੀ ਹੈ, ਹਰ ਵੇਲੇ ਮੈਂ ਚੌਵੀ ਘੰਟੇ ਦੁਖੀ ਹਾਂ, ਤੇ ਮੇਰੇ ਤੇ ਕਿਰਪਾ ਕਰੋ, ਮੇਰਾ ਇਹ ਦੁੱਖ ਦੂਰ ਕਰੋ। ਬੇਨਤੀ ਕੀਤੀ। ਮੇਰੇ ਪੰਚਮ ਪਾਤਸ਼ਾਹ ਸਮਰੱਥ ਸਤਿਗੁਰੂ ਪਰਉਪਕਾਰੀ ਬਖਸ਼ਣਹਾਰ ਸਾਧ ਸੰਗਤ ਜੀ, ਆਪ ਜੀ ਨੇ ਉਹਨਾਂ ਦਾ ਦੁੱਖ ਦੂਰ ਕੀਤਾ। ਉੱਥੋਂ ਫਿਰ ਗੁਰਬਾਣੀ ਦੀਆਂ ਪੋਥੀਆਂ ਅੱਗੇ ਆਈਆਂ, ਜਿੱਥੇ ਰਾਮਸਰ ਸਾਹਿਬ ਹੈ, ਇੱਥੇ ਮੇਰੇ ਪੰਚਮ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਤੇ ਕਿਰਪਾ ਕੀਤੀ। ਗੁਰੂ ਨਾਨਕ ਸਾਹਿਬ ਜੀ ਤੋਂ ਪੰਚਮ ਪਾਤਸ਼ਾਹ ਤੱਕ ਫਿਰ ਭਗਤਾਂ ਦੀ, ਸਿੱਖਾਂ ਦੀ ਸਾਰੀ ਬਾਣੀ ਜਿਹੜੀ ਸੀ ਸਾਧ ਸੰਗਤ ਜੀ, ਉਹ ਗ੍ਰੰਥ ਸਾਹਿਬ ਦੇ ਰੂਪ ਵਿੱਚ ਉਹ ਉੱਥੇ ਲਿਖੀ ਗਈ, ਪੋਥਾ ਸਾਹਿਬ ਵੀ ਕਹਿੰਦੇ ਆ।